ਬਹੁਤ ਖੁਸ਼ੀ ਆ ਜੀ ਇਹ ਗੱਲ ਦੀ। ਸੰਗਤ ਅਰਦਾਸਾਂ ਬੇਨਤੀਆਂ ਕਰਦੇ ਰਹੇ ਆ ਤੇ ਮਹਾਰਾਜ ਨੇ ਕਿਰਪਾ ਕੀਤੀ ਤੇ ਉਹਨਾਂ ਨੇ ਆਪਣੀ ਖੁਸ਼ੀ ਨਾਲ ਕੀਤਾ। ਮੈਨੂੰ ਉਹਨਾਂ ਦੱਸਿਆ ਵੀ ਨਹੀਂ ਆ, ਫਿਰ ਉਦੋਂ ਪਤਾ ਲੱਗਾ ਜਦੋਂ ਉਹਨਾਂ ਨੇ ਕਹਿ ਦਿੱਤਾ ਬਾਬਾ ਤੈਨੂੰ ਸਨਮਾਨਿਤ ਕਰਨਾ ਆ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਪਾਠ ਕਰਦਿਆਂ, ਸੇਵਾ ਲੈਂਦੇ ਨੂੰ?
ਮੈਨੂੰ ਇੱਥੇ 8-9 ਸਾਲ ਹੋ ਗਏ, ਤਾਂ ਮੈਨੂੰ 10-12 ਸਾਲ ਹੋ ਗਏ ਪਾਠ ਕਰਦੇ ਨੂੰ।
ਕਦੀ ਇਸ ਤਰ੍ਹਾਂ ਦਾ ਮਾਨ ਸਨਮਾਨ ਹੋਇਆ ਕਦੀ ਪਹਿਲੀ ਵਾਰੀ?
ਨਹੀਂ, ਆ ਪਹਿਲੀ ਵਾਰੀ ਆ।
ਪਹਿਲੀ ਵਾਰੀ।
ਉਸ ਤਰ੍ਹਾਂ ਮਾੜਾ ਛੋਟਾ ਮੋਟਾ ਚਲੋ ਚੱਲਦਾ ਰਹਿੰਦਾ ਕੰਮ, ਤੇ ਆਹ ਜਿਹੜਾ ਇਹ ਪਹਿਲੀ ਵਾਰੀ ਆ ਸਾਡੇ ਇਲਾਕੇ 'ਚ ਪਹਿਲੀ ਵਾਰ ਆ ਜੀ, ਅਲੱਗ ਅਲੱਗ ਪਿੰਡਾਂ 10-20 ਪਿੰਡਾਂ ਜੀ।
ਹੁਣ ਕਿੰਨਾ
ਹਾਂਜੀ,
ਤੇ ਅੱਜ ਤੁਹਾਨੂੰ ਸਨਮਾਨਿਤ ਕੀਤਾ, ਫਿਰ ਕਿੰਨਾ ਕੁ ਮਨ ਨੂੰ ਖੁਸ਼ੀ ਆਈ?
ਮਨ ਨੂੰ ਖੁਸ਼ੀ ਬਹੁਤ ਜੀ, ਬਹੁਤ ਜ਼ਿਆਦਾ ਖੁਸ਼ੀ ਆ। ਹਾਂ, ਇਹ ਗੁਰੂ ਘਰ ਨੂੰ
ਕੀ ਲੱਗਦਾ ਗੁਰੂ ਘਰ ਦੇ ਵਜ਼ੀਰਾਂ ਦਾ ਲੋਕੀ ਬਹੁਤ ਘੱਟ ਮਾਨ ਸਨਮਾਨ ਕਰਦੇ ਸੀ?
ਹਾਂਜੀ ਹਾਂਜੀ, ਬਹੁਤ ਬਹੁਤ ਘੱਟ ਹੀ, ਬਹੁਤ ਘੱਟ। ਹਾਂਜੀ, ਲੋਕੀ ਚੱਜ ਨਾਲ ਕਮੇਟੀ ਵਾਲੇ ਨਹੀਂ ਪੈਸੇ ਦਿੰਦੇ ਅਤੇ ਬਹੁਤ ਘੱਟ ਲੋਕ ਕਰਦੇ ਆ।
ਹੂੰ।
ਹੁਣ ਜਿਹੜੇ ਤੁਹਾਡੇ ਗਾਂਹ ਬੱਚੇ ਉਹ ਵੀ ਪਾਠੀ ਸਿੰਘ ਗ੍ਰੰਥੀ ਸਿੰਘ ਬਣੋਗੇ ਜਾਂ ਕਿਸ ਤਰ੍ਹਾਂ?
ਗ੍ਰੰਥੀ ਸਿੰਘ ਬਣਾਓਗੇ ਕਿ ਨਹੀਂ ਬਣਾਉਣਾ?
ਸਾਡਾ ਭੁਝੰਗੀ ਤਰ੍ਹਾਂ ਉਹ ਪੂਰਾ ਹੋ ਗਿਆ ਸੀ ਅਤੇ ਬਾਕੀ ਗੁੜੀਆ ਉਹ ਪਾਠ ਕਰ ਲੈਂਦੀ ਆ, ਉਹ ਵਿਆਹੀ ਆ।
ਹੂੰ।
ਹਾਂਜੀ,
ਦੇਖਣ ਨੂੰ ਮਿਲਦਾ ਕਿ ਜਿਹੜੇ ਅੱਜ ਕੱਲ੍ਹ ਗ੍ਰੰਥੀ ਸਿੰਘ ਨੇ ਉਹ ਆਪਣੇ ਬੱਚਿਆਂ ਨੂੰ ਗ੍ਰੰਥੀ ਸਿੰਘ ਨਹੀਂ ਬਣਾ ਰਹੇ। ਕੀ ਰੀਜਨ ਕੀ ਹੈ? ਕਿਉਂਕਿ ਮਾਨ ਸਤਿਕਾਰ ਨਹੀਂ ਮਿਲਦਾ ਜਾਂ ਜਿਸ ਤਰ੍ਹਾਂ ਹੋਣੀ ਚਾਹੀਦੀ ਹੈ ਉਹ ਚੀਜ਼ ਨਹੀਂ ਮਿਲਦੀ ਪਈ ਬੱਚਿਆਂ ਨੂੰ।
ਮਾਣ ਸਤਿਕਾਰ ਵੀ ਘੱਟ ਮਿਲਦਾ ਅਤੇ ਬਾਕੀ ਜਿੰਨੀ ਜ਼ਰੂਰਤ ਚਾਹੀਦੀ ਆ ਉਨੀ ਜਿਹੜੀ ਤਨਖਾਹ ਉਨੀ ਨਹੀਂ ਮਿਲਦੀ, ਉਹਨਾਂ ਨਹੀਂ ਹੈਗਾ। 5-7 ਹਜ਼ਾਰ ਨਾਲ ਕੀ ਬਣਦਾ, ਇਸ ਤੋਂ ਵੱਧ ਕੋਈ ਵੀ ਨਹੀਂ ਦਿੰਦਾ। ਘੱਟ ਤੋਂ ਘੱਟ 15-20 ਹਜ਼ਾਰ ਰੁਪਈਆ ਗ੍ਰੰਥੀ ਤਨਖਾਹ ਚਾਹੀਦੀ ਆ। ਅਤੇ ਇਹ ਕਰਕੇ ਜ਼ਿਆਦਾ ਲੋਕ ਇਸ ਤੋਂ ਇਸ ਕਰਕੇ ਵੀ ਕਈ ਬੰਦੇ ਮਾੜੇ ਮੋਟੇ ਪਾਠ ਕਰ ਵੀ ਲੈਂਦੇ ਆ ਅਤੇ ਉਹ ਵੀ ਤਾਂ ਵੀ ਨੌਕਰੀਆਂ ਕਰਦੇ ਆ, ਬਾਹਰ ਜਾਣ ਨੂੰ ਤੁਰੇ ਫਿਰਦੇ ਆ। ਇਹ ਕਰਕੇ ਪੂਰਾ ਜਿਹੜਾ ਉਹ ਜਿਹੜੀ ਗੁਜ਼ਾਰਾ ਗ੍ਰੰਥੀ ਦਾ ਨਹੀਂ ਹੁੰਦਾ।
ਇਹ ਬਾਬਾ ਜੀ ਸਾਡੇ ਉੱਥੇ ਗ੍ਰੰਥੀ ਆ, ਲੰਮੇ ਸਮੇਂ ਤੋਂ ਸੇਵਾ ਕਰਨ ਰਹੇ ਆ। ਬਹੁਤ ਸੋਹਣੀ ਇਹਨਾਂ ਸਬਰ ਤੇ ਸੰਤੋਖ ਦੇ ਨਾਲ, ਬੜੀ ਇੱਜ਼ਤ ਦੇ ਨਾਲ ਇਹਨਾਂ ਸੇਵਾ ਕੀਤੀ ਆ। ਰਾਤ ਦਿਨ ਬਹੁਤ ਵਧੀਆ ਮਿਹਨਤ ਕਰਦੇ ਆ ਸਾਰਾ ਪਰਿਵਾਰ। ਬੜੀ ਇਹਨਾਂ ਨੇ ਕਦੀ ਕਿਸੇ ਗੱਲ ਦਾ ਕੋਈ ਤਮਾ ਨਹੀਂ ਕੀਤਾ, ਕੋਈ ਲਾਲਚ ਨਹੀਂ ਕੀਤਾ, ਬਹੁਤ ਸਬਰ ਸੰਤੋਖ ਦੇ ਨਾਲ ਸੇਵਾ ਕੀਤੀ ਆ। ਅੱਜ ਸਾਡੇ ਛੋਟੇ ਵੀਰ ਭਾਈ ਜੋਗਾ ਸਿੰਘ ਤੇ ਭਾਈ ਗੁਰਜੰਟ ਸਿੰਘ ਨੇ 2 ਤੋਲੇ ਕੈਂਠਾ ਜਿਹੜਾ ਸੋਨੇ ਦਾ ਬਣਵਾ ਕੇ ਘਰ ਸੱਦ ਕੇ ਬਾਬੇ ਦਾ ਸਨਮਾਨ ਕੀਤਾ ਹੈ। ਬਹੁਤ ਖੁਸ਼ੀ ਆ। ਅਸੀਂ ਨਗਰ ਦੀਆਂ, ਇਲਾਕੇ ਦੀਆਂ, ਹੋਰ ਦੇਸਾਂ ਵਸਿਆਂ ਸੰਗਤਾਂ ਨੂੰ ਇਹੋ ਹੱਥ ਜੋੜ ਕੇ ਬੇਨਤੀ ਆ, ਗੁਰਮੁਖੋ ਪਿਆਰਿਓ, ਗੁਰੂ ਘਰਾਂ ਦੇ ਗ੍ਰੰਥੀ ਸਿੰਘ ਆ ਜਿਹੜੇ, ਉਹਨਾਂ ਦਾ ਵੱਧ ਤੋਂ ਵੱਧ ਸਨਮਾਨ ਕਰੋ। ਜਿੰਨਾ ਵੀ ਹੋ ਸਕਦਾ ਉਹਨਾਂ ਦਾ ਇੱਜ਼ਤ ਮਾਣ, ਸੇਵਾ ਸਤਿਕਾਰ ਜਿਹੜੀ ਆ ਗੁਰੂ ਘਰ ਦੇ ਗ੍ਰੰਥੀ ਦੀ ਕਰਨੀ ਚਾਹੀਦੀ ਆ।
ਹਾਂ, ਬਹੁਤ ਵੱਡੀ ਖੁਸ਼ੀ ਵਾਲੀ ਗੱਲ ਹੈ ਜੀ। ਇਹ ਮਾਨ ਸਨਮਾਨ ਜਿਹੜਾ ਇਕੱਲੇ ਗ੍ਰੰਥੀ ਸਿੰਘ ਦਾ ਨਹੀਂ, ਇਹ ਸਾਰੇ ਪਿੰਡ ਦਾ ਹੀ ਮਾਨ ਸਨਮਾਨ ਹੈ ਜੀ, ਕਿਉਂਕਿ ਜੇ ਗ੍ਰੰਥੀ ਸਿੰਘ ਦਾ ਮਾਨ ਸਨਮਾਨ ਹੋਇਆ, ਸਮਝ ਲਓ ਸਾਰੇ ਪਿੰਡ ਦਾ ਮਾਨ ਸਨਮਾਨ ਹੋ ਗਿਆ। ਅਤੇ ਅੱਗੇ ਆ ਇਹ ਸਾਡੇ ਗ੍ਰੰਥੀ ਬਹੁਤ ਹੀ ਮਿਹਨਤੀ ਆ ਅਤੇ ਸਾਡੇ ਨਗਰ ਦੀ ਜਿਹੜੀ ਏਕਤਾ ਬਹੁਤ ਆ। ਸਾਡਾ ਜਿਹੜਾ ਗੁਰਦੁਆਰਾ ਸਾਹਿਬ ਆ, ਇਹ 40 ਪਿੰਡਾਂ ਦੇ ਵਿੱਚ ਇਹੋ ਜਿਹਾ ਗੁਰਦੁਆਰਾ ਕਿਸੇ ਨੇ ਨਹੀਂ ਬਣਾਇਆ। ਪਿੰਡ ਸਾਡਾ ਬਿਲਕੁਲ ਛੋਟਾ ਅਤੇ ਪਰ ਏਕਤਾ ਬਹੁਤ ਹੈ।
ਹੂੰ
ਗਰਾਹੀ ਬੜੀ ਵੱਧ ਚੜ੍ਹ ਕੇ ਦਿੰਦੇ ਆ ਹਰ ਕੋਈ ਜਿਹਦੇ ਘਰ ਜਾਈਏ।
ਹੂੰ
ਜਿਸ ਦਿਨ ਸਾਡੀ ਗਰਾਹੀ ਹੁੰਦੀ ਆ, ਉਸ ਦਿਨ ਸਾਡੇ ਸੰਗਤ ਘੱਟੋ ਘੱਟ ਵੀ 100 ਤੋਂ ਉੱਪਰ ਹੁੰਦੇ ਆ ਅਤੇ ਹਰ ਘਰ ਦੇ ਵਿੱਚ ਲੰਗਰ ਹੁੰਦਾ ਸਾਡੇ। ਕਿਸੇ ਨੇ ਪਕੌੜਿਆਂ ਦਾ ਲੰਗਰ ਲਾਇਆ, ਕਿਸੇ ਨੇ ਜਲੇਬਾਂ ਲਾਇਆ, ਕਿਸੇ ਨੇ ਠੰਡਿਆਂ ਦਾ ਲਾਇਆ। ਬਹੁਤ ਏਕਤਾ ਸਾਡੀ ਨਗਰ ਦੀ ਜੀ। ਮਹਾਰਾਜ ਬਾਬਾ ਕਲਿਆਣਾ ਇਸ ਤਰ੍ਹਾਂ ਹੀ ਸਾਡੀ ਨਗਰ ਦੀ ਏਕਤਾ ਬਣਾਈ ਰੱਖੇ ਅਤੇ ਇਸ ਤਰ੍ਹਾਂ ਹੀ ਤਰੱਕੀ ਹੁੰਦੀ ਰਹੇ।
ਬਹੁਤ ਖੁਸ਼ੀ ਆ ਬਾਬਾ ਜੀ, ਕਿਉਂਕਿ ਗੁਰੂ ਘਰ ਦੇ ਗ੍ਰੰਥੀ ਸਿੰਘ ਨੂੰ ਆਪਾਂ ਸਨਮਾਨ ਨਹੀਂ ਦਿੰਦੇ ਤੇ ਅਗਾਂਹ ਉਹਨਾਂ ਦੇ ਬੱਚੇ ਵੀ ਗ੍ਰੰਥੀ ਸਿੰਘ ਬਣਨ ਤੋਂ ਸੰਕੋਚ ਕਰਦੇ ਜਾ ਰਹੇ ਆ।
ਹੂੰ ਹੂੰ
ਤੇ ਇਹ ਮੇਰੇ ਤੋਂ ਛੋਟਾ ਭਰਾ ਮੇਰਾ ਕੈਨੇਡਾ, ਉਹਨੂੰ ਮੈਂ ਆਖਿਆ ਵੀ ਆਪਾਂ ਤੇ ਗੁਰੂ ਘਰ ਦੇ ਗ੍ਰੰਥੀ ਸਿੰਘ ਨੂੰ ਸਨਮਾਨਿਤ ਕਰੀਏ ਤੇ ਅਗਾਂਹ ਆਉਣ ਵਾਲੇ ਹੋਰ ਵੀ ਉਤਸ਼ਾਹ ਵਧੇਗਾ।
ਹੂੰ ਹੂੰ
ਹਾਂਜੀ,
ਹੂੰ ਕੀ ਨਾਂ ਹੈ ਤੁਹਾਡੇ ਭਰਾ ਦਾ?
ਜੋਗਾ ਸਿੰਘ ਜੀ, ਇਹ ਕੈਨੇਡਾ ਜੇ।
ਕਿਹੜੀ ਜਗ੍ਹਾ ਗਿਆ ਵਾ? ਠੀਕ ਹੈ। ਤੇ
ਹਾਂਜੀ, ਇੱਕ ਨਾਲ ਉਹਦਾ ਦੋਸਤ ਆ, ਨਾਲ ਉਸਨੇ ਸਨਮਾਨਿਤ ਕੀਤਾ, ਉਹਦਾ ਨਾਂ ਗੁਰਜੰਟ ਸਿੰਘ, ਉਹ ਯੂਕੇ ਆ।
ਯੂਕੇ ਗਿਆ, ਠੀਕ।
ਹਾਂਜੀ ਹਾਂਜੀ।